ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome back to our YouTube channel Tanu's Creative Corner. ਤੇ ਹੋਪ ਕਿ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਆਪਾਂ ਵੀ ਵਧੀਆ ਏ। ਤੇ ਅੱਜ ਆਪਾਂ ਲੱਗੇ ਹਾਂ ਤੁਹਾਡੇ ਨਾਲ ਇੱਕ ਰੈਸਿਪੀ ਸ਼ੇਅਰ ਕਰਨ। ਤੇ ਇੱਥੇ ਆਪਾਂ ਬਣਾ ਰਹੇ ਹਾਂ ਅੱਜ, ਕੀ ਬਣਾ ਰਹੇ ਮੰਮਾ, ਤੁਸੀਂ ਦੱਸੋ?
ਅੱਜ ਆਪਾਂ ਬਣਾ ਰਹੇ ਹਾਂ ਸੁੰਗਰੇ ਤੇ ਆਲੂ।
ਓਕੇ, ਸਭ ਤੋਂ ਪਹਿਲਾਂ ਆਪਾਂ ਲਿਆ ਸੀ ਆਇਲ ਤੇ ਉਹਨੂੰ ਗਰਮ ਕਰਕੇ ਫਿਰ ਆਪਾਂ ਵਿੱਚ ਕੀ ਐਡ ਕੀਤਾ ਹੈ?
ਅਦਰਕ
ਅਦਰਕ ਤੇ ਉਹਨੂੰ ਭੁੰਨਾਂਗੇ ਥੋੜ੍ਹਾ ਟਾਈਮ।
ਅਦਰਕ ਭੁੰਨ ਲਿਆ। ਹਮ
ਫਿਰ ਇਸ ਤੋਂ ਬਾਅਦ ਆਪਾਂ ਪਿਆਜ਼ ਅਤੇ ਟਮਾਟਰ
ਪਿਆਜ਼ ਤੇ ਟਮਾਟਰ ਟਮਾਟਰ ਵੀ ਕੱਟ ਕੀਤੇ ਆ, ਪਿਆਜ਼ ਆ।
ਇਹ ਐਡ ਕਰਾਂਗੇ।
ਥੋੜਾ ਅਦਰਕ ਭੁੱਜ ਜੇ, ਫਿਰ ਆਪਾਂ ਪਿਆਜ਼ ਪਾਉਂਦੇ ਆ। ਇੱਧਰ ਆਪਾਂ ਵਾਸ਼ ਕਰਕੇ ਰੱਖੇ ਆ, ਪਹਿਲਾਂ ਕੱਟ ਲਏ ਸੀਗੇ ਤੇ ਵਾਸ਼ ਕੀਤੇ ਆ ਸੁੰਗਰੇ ਤੇ ਆਲੂ। ਤੇ ਫਿਰ ਆਪਾਂ ਇੱਧਰ ਤੜਕਾ ਲਾ ਲਈਏ ਤੇ ਨਾਲ ਨਾਲ ਤੁਹਾਨੂੰ ਵੀ ਦੱਸੀਏ, ਤੁਸੀਂ ਵੀ ਬਣਾ ਕੇ ਵੇਖਿਓ। ਵੈਸੇ ਤਾਂ ਸਭ ਬੀਬੀਆਂ ਸਿਆਣੀਆਂ ਹੀ ਆ, ਬਣਾਉਂਦੀਆਂ ਹੀ ਆ ਹਰ ਇੱਕ ਚੀਜ਼ ਆਪੋ ਆਪਣੇ ਤਰੀਕੇ ਨਾਲ। ਹੁਣ ਆਪਾਂ ਪਾਉਂਦੇ ਪਿਆਜ਼, ਥੋੜਾ ਪਿਆਜ਼ ਭੁੱਜ ਜਾਣ, ਫਿਰ ਆਪਾਂ ਇਸ ਪਾਵਾਂਗੇ ਟਮਾਟਰ। ਬਾਕੀ ਤੁਹਾਨੂੰ ਅੱਜ ਆਵਾਜ਼ ਬਹੁਤ ਚੇਂਜ ਲੱਗਦੀ ਹੋਊਗੀ, ਥੋੜਾ ਦਿਨ ਤੋਂ ਤਬੀਅਤ ਠੀਕ ਨਹੀਂ ਗੀ, ਕੋਲਡ ਹੋਇਆ ਸੀ, ਇਸ ਕਰਕੇ ਆਵਾਜ਼ ਚੇਂਜ ਆ। ਤੇ ਨਾਲੇ ਸਾਰੇ ਭੈਣ ਭਰਾ ਇਹ ਪੁੱਛਦੇ ਹੁੰਦੇ ਆ ਕਿ ਤੁਹਾਨੂੰ ਪੈਸੇ ਲਾਈਵ ਤੇ, ਆਪਾਂ ਜਦੋਂ ਵੀ ਲਾਈਵ ਕਰਦੇ ਆ, ਸਾਰੇ ਇਹੀ ਪੁੱਛਦੇ ਆ ਕਿ ਤੁਹਾਨੂੰ ਕੀ ਇਹਦੇ ਪੈਸੇ ਆਉਣ ਲੱਗ ਪਏ ਆ ਜੀ? ਜੇ ਤਾਂ ਤੁਸੀਂ ਸਾਡੀਆਂ ਵੀਡੀਓ ਨੂੰ ਪਿਆਰ ਦਿਓਗੇ ਤੇ ਆਪਾਂ ਇੰਨੇ ਕੁ ਕਾਮਯਾਬ ਹੋ ਜਾਂਗੇ ਕਿ ਆਪਾਂ ਇਹ ਤੋਂ ਜ਼ਰੂਰ ਇਨਕਮ ਪਾਵਾਂਗੇ। ਬਾਕੀ ਤੁਹਾਡੇ ਪਿਆਰ ਦੀ ਜ਼ਰੂਰਤ ਆ, ਤੁਸੀਂ ਸਾਰੇ ਸਾਨੂੰ ਪਿਆਰ ਦਿਓ, ਵੱਧ ਤੋਂ ਵੱਧ ਵੀਡੀਓ ਵੇਖਿਆ ਕਰੋ।
ਇੱਧਰ ਪਿਆਜ਼ ਥੋੜ੍ਹਾ ਭੁੰਨ ਚੁੱਕਿਆ ਹੈ ਅਤੇ ਹੁਣ ਆਪਾਂ ਇਹਦੇ ਵਿੱਚ ਟਮਾਟਰ ਐਡ ਕਰਾਂਗੇ। ਇਹਨੂੰ ਵੀ ਥੋੜ੍ਹਾ ਚਿਰ ਸੇਕ ਲਵਾ ਕੇ ਫਿਰ ਆਪਾਂ ਇਹਦੇ ਵਿੱਚ ਐਡ ਕਰਦੇ ਮਸਾਲੇ। ਸਭ ਤੋਂ ਪਹਿਲਾਂ ਆਪਾਂ ਪਾਇਆ ਇਹਦੇ ਵਿੱਚ ਨਮਕ, ਲਾਲ ਮਿਰਚ, ਗਰਮ ਮਸਾਲਾ ਅਤੇ ਹਲਦੀ।
ਹੁਣ ਲਾਵਾਂਗੇ ਆਪਾਂ ਥੋੜਾ ਜਿਹਾ ਪਾਣੀ। ਹੁਣ ਪਾਉਂਦੇ ਆਪਾਂ ਸੁੰਗਰੇ ਤੇ ਆਲੂ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਦਾਂਗੇ, ਮਿਕਸ ਕਰ ਦਿੰਦੇ ਹਾਂ ਤੇ ਪਾਣੀ ਨਹੀਂ ਆਪਾਂ ਲਾਉਣਾ, ਪਾਣੀ ਇਹਨਾਂ ਨੇ ਆਟੋਮੈਟਿਕ ਹੀ ਛੱਡ ਦੇਣਾ।
ਤੇ ਇਹ ਤੇ ਆਪਾਂ ਸਿਆਲ ਦੇ ਵਿੱਚ ਪਹਿਲੀ ਵਾਰ ਪਹਿਲੀ ਵਾਰ ਟਰਾਈ ਨਵੇਂ ਕਰਨ ਲੱਗੇ ਹਾਂ।
ਹੂੰ
ਹੂੰ ਤੇ ਮਿਲਦੇ ਹਾਂ ਹੁਣ ਤੁਹਾਨੂੰ ਅੱਗੇ।
ਆ ਦੇਖੋ, ਆਪੇ ਪਾਣੀ ਛੱਡ ਦਿੱਤਾ ਨਾ ਇਹਨਾਂ ਨੇ। ਪਾਣੀ ਨਹੀਂ ਮੈਂ ਵਿੱਚ ਇਹਦੇ ਤੂੰਬਾ ਵੀ ਪਾਇਆ। ਕੁਝ ਸਬਜ਼ੀਆਂ ਹੈ ਜਿਹੜੀਆਂ ਆਟੋਮੈਟਿਕ ਪਾਣੀ ਛੱਡ ਦਿੰਦੀਆਂ। ਲਓ ਜੀ, ਸਬਜ਼ੀ ਆਪਣੀ ਬਣ ਚੁੱਕੀ ਆ। ਬਾਕੀ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਤੇ ਵੱਧ ਤੋਂ ਵੱਧ ਵੀਡੀਓ ਨੂੰ
ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ ਤੇ ਚੈਨ
ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓ।
ਤੇ
ਤੁਹਾਡੇ ਪਿਆਰ ਤੇ ਸਾਥ ਦੀ ਜ਼ਰੂਰਤ ਆ। Thank you.
ਤੇ ਕਮੈਂਟ ਕਰਕੇ ਦੱਸਿਓ ਜੇਕਰ ਤੁਹਾਨੂੰ ਕੋਈ ਰੈਸਿਪੀ ਦੀ ਵੀਡੀਓ ਚਾਹੀਦੀ ਹੈ, ਤੇ ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰੈਸਿਪੀ ਦੱਸ ਦਿਓ, ਆਪਾਂ ਅਗਲੀ ਵੀਡੀਓ ਉਸ 'ਤੇ ਬਣਾਉਣ ਦੀ ਕੋਸ਼ਿਸ਼ ਕਰਾਂਗੇ।
ਜ਼ਰੂਰ ਸ਼ੇਅਰ ਕਰਾਂਗੇ ਤੁਹਾਡੇ ਨਾਲ।
ਤੇ thank you for watching this video, bye bye.